Bobby Deol ਨੂੰ ਲੈ ਕੇ Sunny Deol ਨੇ ਆਖੀ ਵੱਡੀ ਗੱਲ। ਐਨੀਮਲ ਦੇ Climax ਤੋਂ ਉੱਠ ਗਏ Sunny Deol ਚਲੇ ਗਏ ਸੀ ਬਾਹਰ, ਜਾਣੋ ਕੀ ਸੀ ਵਜ੍ਹਾ। ਦਿਓਲ ਪਰਿਵਾਰ ਲਈ ਇਸ ਸਾਲ ਕਾਫੀ ਜ਼ਿਆਦਾ ਵਧੀਆ ਰਿਹਾ ਹੈ, ਖਾਸ ਰਿਹਾ, ਜਿੱਥੇ Sunny Deol ਨੇ ਗਦਰ ਟੂ ਵਰਗੀ ਸੁਪਰ ਹਿੱਟ ਫਿਲਮ ਦਿੱਤੀ ਹੈ, ਉੱਥੇ ਹੀ ਉਹਨਾਂ ਦੇ ਛੋਟੇ ਭਰਾ Bobby Deol ਦੀ ਫਿਲਮ ਐਨੀਮਲ ਨੇ ਵੀ ਬਾਕਸ ਆਫਿਸ ਦੇ ਉੱਤੇ ਕਈ ਰਿਕਾਰਡ ਤੋੜ ਦਿੱਤੇ ਨੇ। ਤੇ ਦੱਸ ਦਈਏ ਕਿ Bobby Deol ਨੇ ਵੀ ਇਸ ਫਿਲਮ ਦੇ ਜ਼ਰੀਏ ਪੱਚੀ ਸਾਲ ਬਾਅਦ ਬਾਲੀਵੁੱਡ ਇੰਡਸਟਰੀ ਦੇ ਵਿੱਚ ਕਮਬੈਕ ਕੀਤਾ। ਤਾਂ ਹਾਲ ਹੀ ਦੇ ਵਿੱਚ ਦਿੱਤੇ ਹੋਏ ਇੰਟਰਵਿਊ 'ਚ ਸਨੀ ਨੇ ਬੋਬੀ ਬਾਰੇ ਗੱਲਾਂ ਬਾਤਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਬੋਬੀ ਨੂੰ ਇੰਡਸਟਰੀ 'ਚ ਕਦੇ ਵੀ ਆਪਣਾ ਹੱਕ ਨਹੀਂ ਮਿਲਿਆ। ਸਨੀ ਨੇ ਇਹ ਵੀ ਦੱਸਿਆ ਕਿ ਉਹ ਐਨੀਮਲ ਦੇ ਆਖਰੀ ਸੀਨ 'ਚ ਬੋਬੀ ਨੂੰ ਮਰਦਾ ਨਹੀਂ ਦੇਖ ਸਕੇ ਅਤੇ ਫਿਲਮ ਛੱਡ ਕੇ ਥੀਏਟਰ ਤੋਂ ਬਾਹਰ ਆ ਗਏ ਸਨ। ਤਾਂ ਇਸ ਇੰਟਰਵਿਊ ਦੇ ਵਿੱਚ ਬੋਬੀ ਦੇ ਕਰੀਅਰ ਦੇ ਬਾਰੇ ਗੱਲ ਕਰਦਿਆਂ ਸਨੀ ਨੇ ਕਿਹਾ ਕਿ ਪ੍ਰਕਾਸ਼ ਝਾ ਦੀ ਸੀਰੀਜ਼ ਆਸ਼ਰਮ ਬੋਬੀ ਦੇ ਕਰੀਅਰ ਦਾ ਟਰਨਿੰਗ ਪੁਆਇੰਟ ਸੀ। ਮੈਂ ਬਹੁਤ ਹੀ ਖੁਸ਼ ਹਾਂ, ਹੁਣ ਮੈਂ ਕਹਿ ਸਕਦਾ ਹਾਂ ਕਿ ਲੋਕ ਉਸ ਪ੍ਰਤੀ ਕਾਫੀ ਜ਼ਿਆਦਾ ਓਨੈਸਟ ਨਹੀਂ ਸੀ ਪਹਿਲੇ। ਮੈਂ ਆਪਣੇ ਬਾਰੇ ਗੱਲ ਨਹੀਂ ਕਰਦਾ, ਪਰ ਮੈਂ ਉਸ ਬਾਰੇ ਜ਼ਰੂਰ ਗੱਲ ਕਰ ਸਕਦਾ ਹਾਂ। ਲੋਕ ਉਸ ਨੂੰ ਸਵੀਟ ਮੁੰਡਾ ਕਹਿੰਦੇ ਸਨ, ਪਰ ਉਸ ਲਈ ਕੁਝ ਕੀਤਾ ਨਹੀਂ ਕਦੇ ਵੀ। ਹਰ ਕੋਈ ਉਸ ਦੀ ਕਾਬਲੀਅਤ ਨੂੰ ਜਾਣਦਾ ਤਾਂ ਸੀ, ਪਰ ਕਿਸੇ ਨੇ ਉਸ ਨੂੰ ਸਾਹਮਣੇ ਨਹੀਂ ਆਉਣ ਦਿੱਤਾ। ਫਿਲਮ ਐਨੀਮਲ ਬਾਰੇ ਗੱਲ ਕਰਦਿਆਂ ਸਨੀ ਨੇ ਕਿਹਾ ਕਿ ਲੋਕਾਂ ਨੇ ਬੋਬੀ ਦੀ ਫਿਲਮ ਨੂੰ ਬਹੁਤ ਪਿਆਰ ਦਿੱਤਾ, ਪਰ ਮੈਂ ਇਸ ਨੂੰ ਪੂਰੀ ਤਰ੍ਹਾਂ ਨਹੀਂ ਦੇਖ ਸਕਿਆ। ਹਾਲਾਂਕਿ ਮੈਂ ਆਪਣੀਆਂ ਖੁਦ ਦੀਆਂ ਫਿਲਮਾਂ ਪੂਰੀ ਤਰ੍ਹਾਂ ਦੇਖਣ ਦੇ ਯੋਗ ਨਹੀਂ ਹਾਂ, ਪਰ ਜਦੋਂ ਬੋਬੀ ਨੂੰ ਐਨੀਮਲ 'ਚੋਂ ਮਰਦੇ ਦੇਖਿਆ ਤਾਂ ਮੈਂ ਆਪਣੀ ਸੀਟ ਤੋਂ ਉੱਠ ਕੇ ਥੀਏਟਰ ਤੋਂ ਬਾਹਰ ਆ ਗਿਆ। ਇਹ ਸਭ ਮੇਰੇ ਤੋਂ ਨਹੀਂ ਦੇਖਿਆ ਜਾਂਦਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਐਨੀਮਲ ਦੀ ਰਿਲੀਜ਼ ਤੋਂ ਬਾਅਦ Bobby Deol ਨੇ ਦੱਸਿਆ ਸੀਗਾ ਕਿ ਜਦੋਂ Climax ਸੀਨ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਆ ਤਾਂ ਇਹ ਵੇਖ ਕੇ ਉਹਨਾਂ ਦੀ ਜੋ ਮੰਮੀ ਆ ਪ੍ਰਕਾਸ਼ ਕੌਰ, ਤਾਂ ਉਹ ਵੀ ਕਾਫੀ ਜ਼ਿਆਦਾ ਇਮੋਸ਼ਨਲ ਹੋ ਗਏ ਸੀਗੇ ਤੇ ਉਹਨਾਂ ਦੀ ਮਾਂ ਥੀਏਟਰ ਦੇ ਵਿੱਚ ਹੀ ਰੋ ਪਏ ਸਨ। ਤਾਂ ਥੀਏਟਰ ਤੋਂ ਘਰ ਵਾਪਸ ਆਉਂਦਿਆਂ ਬੋਬੀ ਦੀ ਮਾਂ ਨੇ ਬੋਬੀ ਨੂੰ ਕਿਹਾ ਸੀਗਾ ਕਿ ਫਿਊਚਰ ਦੇ ਵਿੱਚ ਅਜਿਹੀਆਂ ਫਿਲਮਾਂ ਤੇ ਅਜਿਹੇ ਰੋਲ ਬੋਬੀ ਕਦੇ ਵੀ ਨਾ ਕਰੇ। ਤੇ ਤੁਸੀਂ ਇਸ ਇਮੋਸ਼ਨਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।